ਬਟਾਲਾ 'ਚ ਪੁਲਿਸ ਦੀ ਵੱਖ-ਵੱਖ ਦੋ ਥਾਵਾਂ ਤੇ ਹੋਈ ਝੜਪ, ਇੱਕ ਬਦਮਾਸ਼ ਹੋਇਆ ਜ਼ਖਮੀ, ਚਾਰ ਨੂੰ ਕੀਤਾ ਗ੍ਰਿਫਤਾਰ। ਤੁਹਾਨੂੰ ਦੱਸ ਦਈਏ ਕਿ ਬਟਾਲਾ 'ਚ ਵੱਖ-ਵੱਖ ਦੋ ਥਾਵਾਂ ਤੇ ਝੜਪ ਦੌਰਾਨ ਚਾਰ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ, ਜਦਕਿ ਇੱਕ ਐਨਕਾਊਂਟਰ ਵਿੱਚ ਜ਼ਖਮੀ ਹੋਇਆ ਹੈ। ਪੁਲਿਸ ਵੱਲੋਂ ਹਥਿਆਰ, ਹੈਰੋਇਨ ਅਤੇ ਡਰੱਗ ਮਨੀ ਵੀ ਫੜੀ ਗਈ ਅਤੇ ਫੜੇ ਗਏ ਬਦਮਾਸ਼ਾਂ ਵਿਰੁੱਧ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਸ਼ਾਮ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਦੋ ਥਾਈਂ ਝੜਪ ਦੇ ਦੌਰਾਨ ਚਾਰ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਝੜਪ 'ਚ ਇੱਕ ਗੈਂਗਸਟਰ ਵੀ ਜ਼ਖਮੀ ਹੋਇਆ। ਇਸ ਸੰਬੰਧੀ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਘਟਨਾ ਦੀ ਸਾਰੀ ਜਾਣਕਾਰੀ ਸਾਂਝੀ ਕੀਤੀ। ਇਸ ਤੋਂ ਇਲਾਵਾ ਐਸਐਚਓ ਸਿਵਲ ਲਾਈਨ ਨੇ ਵੀ ਸਾਰੀ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੰਦੀਪ ਸਿੰਘ ਡੀਆਈਜੀ ਬਾਰਡਰ ਰੇਂਜ ਅਤੇ ਐਸਐਚਓ ਸਿਵਲ ਲਾਈਨ।
ਅਸੀਂ ਕੱਲ ਡੀਜੀਪੀ ਸਾਹਿਬ ਨੇ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਥੱਲੇ ਜਿਹੜਾ ਆਪਰੇਸ਼ਨ ਪ੍ਰਹਾਰ ਅਸੀਂ ਲਾਂਚ ਕੀਤਾ ਹੈਗਾ ਤਿੰਨ ਦਿਨਾਂ ਲਈ, ਕਿ ਅਸੀਂ ਪੰਜਾਬ ਪੁਲਿਸ ਇਸ 'ਚ ਵਚਨਬੱਧ ਹੈਗੀ ਹੈ ਕਿ ਅਸੀਂ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਅ, ਨਿਜਾਤ ਦਿਵਾਉਣੀ ਹੈਗੀ ਹੈ। ਉਹਦੇ ਲਈ ਅਸੀਂ ਪੂਰੇ ਮੋਟੀਵੇਟਡ ਹੈਗੇ ਆ। ਇੱਥੇ ਇਸੇ ਇਸੇ ਲੜੀ ਦੇ ਵਿੱਚ ਹੀ ਅ, ਅੱਜ ਬਟਾਲਾ ਪੁਲਿਸ ਨੇ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਦੀ ਨਿਗਰਾਨੀ ਹੇਠ ਇੱਕ ਅ, ਜਿਹੜੇ ਕਾਰਵਾਈ ਕੀਤੀ ਹੈ ਗੈਂਗਸਟਰਾਂ ਦੇ ਵਿਰੁੱਧ। ਉਹਦੇ ਵਿੱਚ ਅ, ਇਹਨਾਂ ਨੇ, ਤੁਹਾਨੂੰ ਯਾਦ ਹੋਵੇ ਕਿ ਪੰਜ ਬਾਰਾਂ ਨੂੰ ਇੱਕ ਸ਼ਹਿਰ ਬਟਾਲਾ ਦੇ ਵਿੱਚ ਇੱਕ ਰੋਡ ਰੇਜ ਦੇ ਕਾਰਨ ਅ, ਦੋ ਨੌਜਵਾਨਾਂ ਨੇ ਅ, ਇੱਕ ਸੌਰਵ ਨਗਿਆਨ ਨਾਮ ਦੇ ਵਿਅਕਤੀ ਨੂੰ ਫਾਇਰ ਇੰਜਰੀ ਕੀਤੀ ਸੀਗੀ, ਆਪਣੇ ਪਿਸਤੌਲ ਨਾਲ ਉਹਨੂੰ ਉੱਤੇ ਮਾਰਿਆ ਸੀਗਾ ਤੇ ਉਹ ਫਰਾਰ ਹੋ ਗਏ ਸੀਗੇ ਤੇ ਉਹਨਾਂ ਦੇ ਪਰਚਾ ਸਿਵਲ ਲਾਈਨ ਬਟਾਲਾ ਦੇ ਵਿੱਚ ਅ, ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ because ਇਹ ਸੈਂਸੇਸ਼ਨਲ ਸੀਗਾ, ਰਾਤ ਨੂੰ ਸੀਗਾ, ਸ਼ਹਿਰ ਦੇ ਵਿੱਚ ਸੀਗਾ, ਉਹਦੇ ਕਰਕੇ ਹੀ ਉਸੇ ਦਿਨ ਤੋਂ ਹੀ ਇਸ ਨੂੰ ਗੰਭੀਰਤਾ ਨੂੰ ਲੈਂਦੇ ਹੋਏ ਐਸਐਸਪੀ ਸਾਹਿਬ ਨੇ, ਸਰਦਾਰ ਮਹਿਤਾਬ ਸਿੰਘ ਨੇ, ਇਹਨਾਂ ਨੇ ਐਸਪੀਡੀ ਸੰਦੀਪ ਵਡੇਰਾ ਤੇ ਡੀਐਸਪੀ ਸੰਜੀਵ ਤੇ ਜਿਹੜਾ ਸਿਵਲ ਲਾਈਨ ਦੇ ਜਿਹੜੇ ਐਸਐਚਓ ਨੇ ਨਿਰਮਲ ਸਿੰਘ ਹੈ ਨਾ ਮੇਰੇ ਖਿਆਲ ਉੱਥੇ, ਨਿਰਮਲ ਸਿੰਘ ਹੋਰਾਂ ਦੇ ਤੇ ਸੁਖਰਾਜ ਸੀਏ ਦੇ ਨਿਗਰਾਨ ਹੇਠ ਜਿਹੜੀਆਂ ਟੀਮਾਂ ਬਣਾਈਆਂ ਸੀਗੀਆਂ ਤੇ ਇੱਕ ਮੈਨ ਹੰਟ ਲਾਂਚ ਕੀਤੀ ਸੀ ਇਹਨਾਂ ਦੋਨੋਂ ਅਪਰਾਧੀਆਂ ਨੂੰ ਫੜਨ ਲਈ।
ਕੁਝ ਦੇਰ ਪਹਿਲਾਂ ਜਦੋਂ ਇਹ ਜਿਹੜਾ ਜਸ ਅ, ਜਿਹੜਾ ਜਸਕਰਨ ਸਿੰਘ ਉਰਫ ਜੱਸਾ ਹੈਗਾ, ਇਹ ਸੇਖਵਾਂ ਦਾ ਰਹਿਣ ਵਾਲਾ ਹੈ। ਇਹਦੇ ਨਾਲ ਜਿਹੜਾ ਇਹਦਾ ਸਾਥੀ ਸੀਗਾ ਗੁਰਭੇਜ ਸਿੰਘ ਅ, ਉਰਫ ਵਿਸ਼ਾਲ, ਅ, ਇਹ ਦੋ ਸੀ, ਅ, ਦੋ ਜਾਣੇ ਸੀਗੇ ਜਿਨ੍ਹਾਂ ਨੇ ਉਹ ਤਿੰਨ ਸੌ ਸੱਤ ਦਾ ਜਿਹੜਾ ਅ, ਮ- ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ। ਕੁਝ ਦਿਨ ਪਹਿਲਾਂ ਜਦੋਂ ਵਿਸ਼ਾਲ, ਗੁਰਭੇਜ ਸਿੰਘ ਉਰਫ ਵਿਸ਼ਾਲ ਨੂੰ ਫੜਿਆ ਜਾਂਦਾ ਹੈ ਤਾਂ ਉਸ ਦੇ ਕੋਲੋਂ ਇੱਕ ਪਿਸਤੌਲ ਤੇ ਤਿੰਨ ਕਿਲੋ ਹੈਰੋਇਨ ਵੀ ਬਰਾਮਦ ਹੋਈ ਹੈ, ਜਿਸ ਲਈ ਉਹਦੇ ਤੇ ਇੱਕ ਵੱਖਰਾ ਪਰਚਾ ਉਹਦੇ ਤੇ ਦਰਜ ਹੈਗਾ। ਤੇ ਇਹ ਉਸ ਤੋਂ ਉਦੋਂ ਤੋਂ ਫਰਾਰ ਚੱਲਿਆ ਆ ਰਿਹਾ ਸੀਗਾ ਜਿਸ ਕਾਰਨ ਜੱਸ, ਤੇ ਅੱਜ ਮਤਲਬ ਜਿਵੇਂ ਅ, ਉੱਨੀ ਤਰੀਕ ਨੂੰ ਇਸ ਨੂੰ ਅ, ਗ੍ਰਿਫਤਾਰ ਕੀਤਾ ਜਾਂਦਾ ਹੈਗਾ ਤੇ ਇਸ ਦੇ ਕੋਲੋਂ ਇੱਕ ਕਿਲੋ ਹੈਰੋਇਨ, ਕਿਉਂਕਿ ਇਹਨਾਂ ਕੋਲੇ ਜਿਹੜੀ ਹੁਣ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਹੈ, ਟੋਟਲ ਇਹ ਚਾਰ ਕਿਲੋ ਹੈਰੋਇਨ ਇਹਨਾਂ ਕੋਲੇ ਸੀਗੀ। ਤਿੰਨ ਕਿਲੋ ਹੈਰੋਇਨ ਤਾਂ ਗੁਰਭੇਜ ਸਿੰਘ ਕੋਲ ਅ, ਵਿਸ਼ਾਲ ਤੋਂ ਬਰਾਮਦ ਹੋ ਗਈ ਸੀਗੀ ਤੇ ਕਿਲੋ ਇਹ ਤੋਂ ਬਰਾਮਦ ਹੋ ਗਈ ਸੀ। ਪਰ ਇਹਦੇ ਨਾਲ ਨਾਲ ਜਿਹੜਾ ਤਿੰਨ ਸੌ ਸੱਤ ਦਾ ਜਿਹੜਾ ਸਿਵਲ ਲਾਈਨ ਦਾ ਬਟਾਲੇ ਦਾ ਮੁਕੱਦਮਾ ਸੀਗਾ, ਜਿਸ ਵਿੱਚ ਜਿਹੜਾ ਹਥਿਆਰ ਵਰਤਿਆ ਹੋਇਆ ਸੀਗਾ, ਉਹ ਹਲੇ ਬਰਾਮਦ ਨਹੀਂ ਹੋਇਆ ਸੀਗਾ। ਤੇ ਉਸ ਦੇ ਵਿੱਚ ਜਦੋਂ ਗਹਿਨ ਪੁੱਛਗਿੱਛ ਵਿੱਚ ਆਈ ਕਿ ਇਸ ਨੇ ਜਿੱਥੇ ਅਸੀਂ ਆਪਾਂ ਖੜੇ ਹਾਂ, ਇਸ ਨੇ ਕਿਹਾ ਕਿ ਮੈਂ ਉੱਥੇ ਲੁਕੋ ਕੇ ਰੱਖਿਆ ਹੋਇਆ, ਤੇ ਉਸ ਦੀ ਬਰਾਮਦਗੀ ਲਈ ਅ, ਟੀਮਾਂ ਪੁਲਿਸ ਦੀਆਂ ਆਈਆਂ ਸੀਗੀਆਂ ਤੇ ਇਸ ਨੇ ਹਨੇਰੇ ਦਾ ਫਾਇਦਾ ਉਸ ਨੂੰ ਚੱਕ ਕੇ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੇ ਰਿਟੈਲੀਏਟਰੀ ਫਾਇਰ ਦੇ ਵਿੱਚ ਅ, ਜਿਹੜਾ ਜਸਕਰਨ ਏਲੀਅਸ ਜਿਹੜਾ ਜੱਸ ਹੈ, ਉਹ ਆਪਣਾ ਇੰਜਰਡ ਹੋਇਆ ਤੇ ਉਹਦੇ ਕੋਲੋਂ ਇੱਕ ਅਮ, ਪਿਸਤੌਲ ਬਰਾਮਦ ਹੋਈ ਹੈ ਅ, ਤੀਹ ਬੋਰ ਦੀ। ਇਹ ਦੇਖਣ ਇਹ ਬਾਅਦ ਚ ਪਤਾ ਲੱਗੇਗਾ ਦੇਖ ਕੇ ਕਿ ਇਹ ਉਸ ਕ੍ਰਾਈਮ ਦੇ ਵਿੱਚ ਯੂਜ਼ ਵਾਲੀ ਪਿਸਤੌਲ ਹੈ ਕਿ ਕੋਈ ਹੋਰ ਹੈਗੀ।
ਸਰ, ਇੱਥੇ ਦੋਨਾਂ ਦੇ ਪਹਿਲਾਂ ਹੋਰ ਕਿਹੜੇ ਕਿਹੜੇ ਕ੍ਰਿਮੀਨਲ ਪਰਚੇ ਦਰਜ ਨੇ ਜਾਂ ਇਹ ਕਿਸੇ ਗੈਂਗ ਨਾਲ ਐਸੋਸੀਏਟ ਨੇ?
ਅ, ਦੇਖੋ, ਇਸ ਤਰ੍ਹਾਂ ਹੈਗਾ ਕਿ ਜਿਹੜੇ ਹਲੇ ਤਾਂ ਇਸ ਨੂੰ ਅ, ਹਲੇ ਤਾਂ ਹੋਇਆ ਹੀ ਹੈ ਮੁਕਾਬਲਾ, ਤਾਂ ਹਲੇ ਗਹਿਨ ਪੁੱਛਗਿੱਛ ਹੋਵੇਗੀ। ਬਟ ਇਹਦਾ ਜਿਹੜਾ ਅ, ਇੰਨਾ ਮੈਨੂੰ ਪਤਾ ਜਿਸ ਕਾਰਨ ਜਸ ਦਾ ਜਿਹੜਾ ਮੈਨੂੰ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਹਦਾ ਕ੍ਰਿਮੀਨਲ ਪਿਛੋਕੜ ਹੈ। ਇਸ ਦੇ ਉੱਤੇ ਪਹਿਲਾਂ ਵੀ attempt to murder, N D P S, Arms Act ਦੇ ਪਰਚੇ ਦਰਜ ਨੇ ਤੇ ਵਿਸ਼ਾਲ ਦੇ ਉੱਤੇ ਅ, ਵੀ ਚਾਰ ਪਰਚੇ, ਉਹਦੇ ਤੇ ਵੀ ਉਹਦਾ ਵੀ ਜਿਹੜਾ ਹੈਗਾ ਕ੍ਰਿਮੀਨਲ ਪਾਸਟ ਹੈਗਾ। ਤੇ ਇਹ ਪਹਿਲਾਂ ਵੀ ਇਹਨਾਂ ਤੋਂ ਸੌ ਡੇਢ ਸੌ ਗ੍ਰਾਮ ਪਹਿਲਾਂ ਇਹ ਤੋਂ ਕੋਲ, ਤਾਂ ਹੁਣ ਇਹ ਵੱਡੇ ਪੱਧਰ ਤੇ ਇਹ ਆਪਣਾ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਤੇ ਇਹਨਾਂ ਕੋਲੇ ਨਜਾਇਜ਼ ਹਥਿਆਰ ਵੀ ਸੀਗੇ।
ਕਿੰਨੀ ਅਰਾਊਂਡ ਗੋਲੀ ਚੱਲੀ ਔਰ ਆਪਣੇ ਕਿਸੇ ਜਵਾਨ ਦੇ, ਪੁਲਿਸ ਦੇ ਜਵਾਨ ਤੇ ਤਾਂ
ਨਹੀਂ, ਵਾਹਿਗੁਰੂ ਦਾ ਸ਼ੁਕਰ ਹੈਗਾ ਕਿ ਉਹ ਬਚਾਅ ਹੋ ਗਿਆ। ਅ, ਕਸਰ ਤਾਂ ਉਹ ਜਿਵੇਂ ਹੁੰਦਾ ਕਿ ਜਦੋਂ ਭੱਜਣ ਲੱਗੇ ਤਾਂ ਤਾਬੜਤੋੜ ਫਾਇਰਿੰਗ ਉਸਨੇ ਕੀਤੀ ਹੈਗੀ ਹੈ ਤੇ ਪੁਲਿਸ ਵੱਲੋਂ ਦੋ ਤਿੰਨ ਫਾਇਰ ਹੋਏ ਆ। ਉਦੋਂ ਉਹਦੇ ਹਲੇ ਫਾਇਰ ਸਾਨੂੰ ਨਹੀਂ ਪਤਾ ਕਿੰਨੇ ਹੋਏ ਆ। ਐਫਐਸਐਲ ਦੀ ਟੀਮ ਆਏਗੀ, ਸਾਰਾ ਜਿਹੜਾ ਸੀਨ ਹੈ ਇਹਨੂੰ ਅਸੀਂ ਹੁਣ ਸੀਨ ਆਫ ਕ੍ਰਾਈਮ ਨੂੰ ਪ੍ਰੋਟੈਕਟ ਕਰ ਲਾਂਗੇ। ਫਿਰ ਇਸ ਨੂੰ ਸਾਰੀ ਜਦੋਂ ਐਫਐਸਐਲ ਗਹਿਨ ਜਾਂਚ ਕਰੇਗੀ, ਉਹ ਸਾਰੀ ਡਿਟੇਲਸ ਫਿਰ ਤੁਹਾਡੇ ਨਾਲ ਲੇਟਰ ਔਨ ਸ਼ੇਅਰ ਕਰਦੇ ਹਾਂ।
ਇਹ ਅ, ਕੁਝ ਦਿਨ ਪਹਿਲਾਂ ਸੋਲਾਂ ਸਤਾਰਾਂ ਦੀ ਰਾਤ ਨੂੰ ਇਹ ਬਨਾਰਸੀ ਫਾਊਂਡਰੀ ਹੈ ਇੱਥੇ ਅ, ਹਸਲੀ ਪੁਲ ਦੇ ਨਾਲ, ਉਹਦੇ ਮਾਲਕ ਅ, ਸ਼੍ਰੀ ਮਨੋਜ ਕੁਮਾਰ ਵੱਲੋਂ ਇੰਟੀਮੇਸ਼ਨ ਦਿੱਤੀ ਵੀ ਉਹਦੀ ਫੈਕਟਰੀ ਦੇ ਵਿੱਚੋਂ ਕੋਈ ਨਾਮਲੂਮ ਵਿਅਕਤੀ ਉਹਦੀ ਕੋਈ ਦੇਗ ਦੇ ਪੁਰਜੇ, ਹੋਰ ਪੈਟਰਨ ਵਗੈਰਾ ਚੋਰੀ ਕਰਕੇ ਲੈ ਗਏ। ਉਹ ਤੁਰੰਤ ਇਹਦੇ ਸੰਬੰਧ 'ਚ ਮੁਕੱਦਮਾ ਨੰਬਰ ਚੌਦਾਂ ਦਰਜ ਕਰਕੇ ਤਫਤੀਸ਼ ਕੀਤੀ ਗਈ। ਉਹ ਸੀਸੀਟੀਵੀ ਹੋਰ ਟੈਕਨੀਕਲ ਆਧਾਰ ਤੇ ਉਹਨਾਂ ਦੋਸ਼ੀਆਂ ਨੂੰ ਟਰੇਸ ਕੀਤਾ ਗਿਆ, ਜਿਨ੍ਹਾਂ ਵਿੱਚੋਂ ਦੋ ਦੋਸ਼ੀ ਅ, ਲਖਨਪਾਲ ਅਤੇ ਰਾਜਕੁਮਾਰ ਨੂੰ ਅਰੈਸਟ ਕੀਤਾ ਗਿਆ। ਜੋ ਵਹੀਕਲ ਵਰਤਦੇ ਸੀ ਉਹ ਵੀ ਰਿਕਵਰ ਕੀਤਾ ਗਿਆ। ਤੇ ਇਹਨਾਂ ਤੋਂ ਇਲਾਵਾ ਅ, ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਮਾਨਯੋਗ ਐਸਐਸਪੀ ਸਾਹਿਬ ਅਤੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ, ਉਹਦੇ ਸੰਬੰਧ ਵਿੱਚ ਵੱਡੀ ਵਾ- ਕਾਰਵਾਈ ਕਰਦੇ ਹੋਏ ਏਐਸਆਈ ਸਤਨਾਮ ਸਿੰਘ ਸਮੇਤ ਪਾਰਟੀ ਵੱਲੋਂ ਤਿੰਨ ਵਿਅਕਤੀਆਂ ਨੂੰ ਅ, ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਅ, ਸੌ ਗ੍ਰਾਮ ਤੋਂ ਉੱਪਰ ਜਿਹੜੀ ਹੈਰੋਇਨ ਜੋ ਕਰਨ ਵਰਨਾ ਕਾਰ ਯੂਜ਼ ਕਰਦੇ ਸੀ ਉਹ, ਇਸ ਤੋਂ ਇਲਾਵਾ ਉਹਨਾਂ ਕੋਲ ਡਰੱਗ ਮਨੀ ਵੀ ਕਾਫੀ ਮਾਤਰਾ ਵਿੱਚ ਰਿਕਵਰ ਕੀਤੀ ਹੈ।
ਸਰ, ਇਹਨਾਂ ਦਾ ਕੋਈ ਪਿਛਲਾ ਬੈਕਗ੍ਰਾਉਂਡ ਜਿਹੜਾ ਹੈ, ਕ੍ਰਿਮੀਨਲ ਬੈਕਗ੍ਰਾਉਂਡ ਆ ਜਾਂ ਕੀ?
ਹਾਂ, ਬਿਲਕੁਲ, ਇਹਨਾਂ ਦੇ ਅਗੇਂਸਟ ਛੇ ਛੇ ਸੱਤ ਐਫ ਆਈ ਆਰ ਪਹਿਲਾਂ ਵੀ ਲੌਜ ਨੇ ਤੇ ਅਗਾੜੀ ਇਹਨਾਂ ਦੀ ਇਨਵੈਸਟੀਗੇਟ ਕਿੱਥੋਂ ਲੈ ਕੇ ਆਉਂਦੇ, ਇਹਨਾਂ ਦਾ ਹੋਰ ਕਿਹੜਾ ਗੈਂਗ ਦੇ ਮੈਂਬਰ ਨੇ, ਉਹਦੇ ਸਬੰਧ 'ਚ ਤਫਤੀਸ਼ ਰਿਮਾਂਡ ਕਰ ਲੈ ਕੇ ਇਹਨਾਂ ਦੇ ਕਰ ਰਹੇ ਹਾਂ।
ਅੱਗੇ ਹੋਰ ਵੀ ਕੁਝ ਮਿਲਦੀ ਹੋਵੇ?
ਸਰ, ਇਹ ਫੜੇ ਕਿੱਥੋਂ ਗਏ ਆ ਤੇ ਕਿੰਨੀ ਏਜ ਇਹਨਾਂ ਦੀ?
ਇਹ ਕਰੀਬ ਅ, ਵੀਹ ਤੋਂ ਛੱਬੀ ਸਤਾਈ ਸਾਲ ਦੇ ਦਰਮਿਆਨ ਨੇ ਜਿਹੜੇ ਅਰੈਸਟ ਹੋਏ ਨੇ।
ਤੇ ਅਰੈਸਟ ਸਰ ਹੋਏ ਕਿੱਥੋਂ ਦੀ ਹੈ?
ਇਹ ਅਰੈਸਟ ਵੱਖ-ਵੱਖ ਅ, ਹੋਏ ਜਗ੍ਹਾ ਤੋਂ ਹੋਏ ਨੇ, ਕਿਉਂਕਿ ਅਲੱਗ-ਅਲੱਗ ਉਮਰ ਦੇ ਦਰਜ ਸੀ, ਜਿੱਥੋਂ ਜਿੱਥੋਂ ਇਹ ਕਾਬੂ ਆਏ ਉੱਥੋਂ ਹੀ ਕੀਤੇ ਗਏ ਨੇ।